ਨਮਸਕਾਰ ਦੋਸਤੋ, ਹਾਂਜੀ ਆਪਾਂ ਅੱਜ ਗੱਲ ਕਰਦੇ ਹਾਂ ਸ਼ਿਲਾਜੀਤ ਬਾਰੇ। ਸ਼ਿਲਾਜੀਤ ਬਾਰੇ ਕਈ ਲੋਕਾਂ ਨੂੰ ਨਹੀਂ ਪਤਾ ਕਿ ਸ਼ਿਲਾਜੀਤ ਦਾ ਯੂਜ਼ ਕਿਵੇਂ ਕੀਤਾ ਜਾਵੇ ਤੇ ਕਦੋਂ ਕੀਤਾ ਜਾਵੇ। ਸ਼ਿਲਾਜੀਤ ਮੈਂ ਦਿਖਾਉਣ ਜਾ ਰਿਹਾ ਤੁਹਾਨੂੰ। ਸ਼ਿਲਾਜੀਤ ਕਿਸੇ ਵੀ ਕੰਪਨੀ ਦਾ ਮੰਗਵਾ ਸਕਦੇ ਹੋ। ਸ਼ਿਲਾਜੀਤ ਦੇ ਬੈਨੀਫਿਟਸ ਬਹੁਤ ਨੇ, ਐਂਟੀਆਕਸੀਡੈਂਟ ਪ੍ਰੋਪਰਟੀਜ਼ ਨੇ ਇਸ ਦੇ। ਸ਼ਿਲਾਜੀਤ ਜਿਵੇਂ ਕਿਸੇ ਨੂੰ ਡਾਇਬੀਟੀਜ਼ ਆ, ਉਹ ਵੀ ਬੰਦਾ ਯੂਜ਼ ਕਰ ਸਕਦਾ। ਸ਼ਿਲਾਜੀਤ ਦੇ ਬੈਨੀਫਿਟ ਇੱਕ ਜਿਵੇਂ ਕਿ testosterone ਬੂਸਟਰ ਬਹੁਤ ਅੱਛਾ, ਜਿੰਮ ਦੇ ਮੁੰਡੇ ਅੱਜ ਕੱਲ੍ਹ ਇਸ ਨੂੰ ਯੂਜ਼ ਕਰ ਸਕਦੇ ਨੇ। ਸ਼ਿਲਾਜੀਤ ਦੇ ਵਿੱਚ 85 ਖਣਿਜ ਹੁੰਦੇ ਨੇ, ਬਹੁਤ ਅੱਛੇ ਅੱਛੇ ਤੱਤ ਹੁੰਦੇ ਨੇ। ਸ਼ਿਲਾਜੀਤ ਜਿਵੇਂ ਕਿ ਜੁਆਇੰਟ ਪੇਨ ਹੋ ਰਿਹਾ ਤਾਂ ਉਸ ਨੂੰ ਵੀ ਯੂਜ਼ ਕਰ ਸਕਦੇ ਨੇ। ਜੋ ਬੰਦਾ ਕਹਿ ਰਿਹਾ ਕਿ ਮੈਂ ਛੇਤੀ ਬੁੜਾ ਨਾ ਹੋ ਜਾ, ਉਹ ਵੀ ਇਸ ਚੀਜ਼ ਨੂੰ ਯੂਜ਼ ਕਰ ਸਕਦਾ। ਕਿਸ ਨੂੰ ਨਹੀਂ ਲੈਣਾ ਚਾਹੀਦਾ? ਪ੍ਰੈਗਨੈਂਟ ਲੇਡੀਜ਼ ਨੂੰ ਨਹੀਂ ਲੈਣਾ ਚਾਹੀਦਾ। ਜ਼ਿਆਦਾ ਤੋਂ ਜ਼ਿਆਦਾ ਇਹ 2 ਮਹੀਨੇ ਯੂਜ਼ ਕਰ ਸਕਦੇ ਇਸ ਨੂੰ, ਇਸ ਤੋਂ ਵੱਧ ਯੂਜ਼ ਨਹੀਂ ਕਰਨਾ। ਲੈਣ ਦੀ ਮਾਤਰਾ ਇਹਨੂੰ ਦੁੱਧ ਦੇ ਨਾਲ ਵੀ ਲੈਤਾ ਜਾ ਸਕਦਾ। ਇਹਦੇ ਨਾਲ ਇੱਕ ਛੋਟਾ ਜਿਹਾ ਚਮਚ ਹੁੰਦਾ, 250 ਤੋਂ 300 ਮਿਲੀਗ੍ਰਾਮ ਕੋਸੇ ਪਾਣੀ ਦੇ ਨਾਲ ਇਹਦਾ ਸੇਵਨ ਕੀਤਾ ਜਾ ਸਕਦਾ।